ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੀਆਂ ਜੋ ਤਿੰਨ ਸਾਲਾਂ ਬਾਅਦ ਚੋਣਾਂ ਚੱਲ ਰਹੀਆਂ, ਉਹਨਾਂ ਚੋਣਾਂ ਦੀ ਕੜੀ ਤਹਿਤ ਅੱਜ ਪਿੰਡ ਸਭਰਾ ਗੁਰਦੁਆਰਾ ਬਾਬਾ ਕਾਹਨ ਸਿੰਘ ਜੀ ਵਿਖੇ ਜ਼ੋਨ ਪੱਟੀ ਜ਼ਿਲ੍ਹਾ ਤਰਨਤਾਰਨ ਦੀ ਚੋਣ ਜਿਹੜੀ ਕੀਤੀ ਗਈ ਆ, ਜਿਹਦੇ ਵਿੱਚ ਮਾਵਾਂ ਭੈਣਾਂ ਦਾ ਵੀ ਚੋਣ ਦੇ ਵਿੱਚ ਹਿੱਸਾ ਵਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਨੌਜਵਾਨਾਂ ਦਾ, ਸਾਰਿਆਂ ਨੂੰ ਆ ਤੁਸੀਂ ਵੇਖ ਰਹੇ ਜੇ ਐ ਵਧੀਆ ਰੰਗ ਦੇ ਵਿੱਚ ਰੰਗੇ ਹੋਏ ਯੋਧੇ ਨੇ, ਜਿਨ੍ਹਾਂ ਨੇ ਲੰਮੇ ਸਮੇਂ ਤੋਂ ਜਿੱਥੇ ਪਿੰਡ ਦੀਆਂ ਲੜਾਈਆਂ ਲੜੀਆਂ ਵਾ, ਉੱਥੇ ਜ਼ੋਨ, ਜ਼ਿਲ੍ਹਾ ਤੇ ਸੂਬੇ ਦੇ ਵਿੱਚ ਵੱਡਾ ਯੋਗਦਾਨ ਪਾਇਆ। ਤੇ ਫਖਰ ਵਾਲੀ ਗੱਲ ਇਹ ਆ ਵੀ ਇੱਕ ਮਹੀਨਾ ਘੱਟ ਰਹਿ ਗਿਆ, ਅੱਠ ਸਾਲ ਹੋ ਗਿਆ ਲਗਾਤਾਰ ਪੰਦਰਵਾੜਾ ਮੀਟਿੰਗ ਲੱਗਦੀ ਨੂੰ। ਸੋ ਅੱਜ ਦੀ ਇਸ ਚੋਣ ਦੇ ਵਿੱਚ ਸਾਰੇ ਪੰਜਾਬ ਦੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪਰਿਵਾਰ ਨੂੰ ਜਿੱਥੇ ਵਧਾਈਆਂ ਨੇ, ਉੱਥੇ ਇਹ ਵੀ ਸੰਦੇਸ਼ ਜੇ ਵੀ ਆਪਾਂ ਹਰੇਕ ਪਿੰਡ ਦੇ ਵਿੱਚ ਪੰਦਰਵਾੜਾ ਮੀਟਿੰਗ ਸ਼ੁਰੂ ਕਰ ਲਈਏ। ਜਿੱਡਾ ਵੱਡਾ ਹਮਲਾ ਕਾਰਪੋਰੇਟ ਦਾ ਟਰੰਪ ਰਾਹੀਂ, ਯੂ ਐਸ ਏ ਰਾਹੀਂ, ਮੋਦੀ ਰਾਹੀਂ, ਭਗਵੰਤ ਮਾਨ ਰਾਹੀਂ ਜਾਂ ਦੂਜੀਆਂ ਸਿਆਸੀ ਧਿਰਾਂ ਰਾਹੀਂ ਆ ਰਿਹਾ ਵਾ, ਉਸ ਹਮਲੇ ਦਾ ਮੁਕਾਬਲਾ ਕਰਨ ਵਾਸਤੇ ਸਾਨੂੰ ਇੱਕ ਮੰਚ ਤੇ ਇਕੱਠੇ ਹੋਣ ਦੀ ਲੋੜ ਵਾ। ਸੋ ਲਗਾਤਾਰ ਕਿਸਾਨੀ ਨੂੰ, ਮਜ਼ਦੂਰੀ ਨੂੰ ਲਿਤੜਨ ਵਾਸਤੇ, ਖਤਮ ਕਰਨ ਵਾਸਤੇ, ਸਾਡੀ ਮਿਹਨਤ ਨੂੰ ਕਨਵਰਟ ਕਰਕੇ ਕਾਰਪੋਰੇਟਾਂ ਦੇ ਘਰਾਂ ਅੱਗੇ ਘੱਲਣ ਵਾਸਤੇ, ਜ਼ਮੀਨਾਂ ਖੋਹਣ ਵਾਸਤੇ ਲਗਾਤਾਰ ਤਿਆਰੀ ਆ। ਕਰ ਮੁਕਤ ਸਮਝੌਤਾ ਇਹਦਾ ਹਿੱਸਾ ਜੇ, ਸੀਡ ਐਕਟ ਇਹਦਾ ਹਿੱਸਾ ਜੇ, ਬਿਜਲੀ ਐਕਟ ਵੀਹ ਸੌ ਪੱਚੀ ਇਹਦਾ ਹਿੱਸਾ ਜੇ, ਜੀ ਗ੍ਰਾਮ ਜਿਹੜਾ ਐਕਟ ਲੈ ਕੇ ਆਇਆ ਉਹ ਇਹਦਾ ਹਿੱਸਾ ਜੇ। ਸੋ ਇਹ ਸਾਰੇ ਐਕਟਾਂ ਤੋਂ ਬਚਣ ਵਾਸਤੇ ਵੀ ਇਹ ਕਾਨੂੰਨ ਨਾ ਬਣਨ, ਏਕਾ ਤੇ ਸੰਘਰਸ਼ ਹਥਿਆਰ ਵੀ ਤੇ ਹੱਲ ਵੀ, ਆਓ ਇਕੱਠੇ ਹੋਈਏ। ਅੱਜ ਇਸ ਟੀਮ ਦੀ ਜਿਹੜੀ ਆ ਅਗਵਾਈ ਉਹ ਫਿਰ ਤੋਂ ਸਾਡੇ ਪਿਛਲੇ ਪ੍ਰਧਾਨ ਅਮਰਜੀਤ ਸਿੰਘ ਸੈਕਟਰੀ ਸਾਹਿਬ ਨੂੰ ਸੌਂਪੀ ਗਈ ਆ। ਉਹ ਪੂਰੀ ਟੀਮ ਨੂੰ ਨਾਲ ਲੈ ਕੇ ਚੱਲਣਗੇ, ਨਾਲ ਨੌਜਵਾਨ, ਮਜ਼ਦੂਰ, ਸਾਡੀਆਂ ਮਾਵਾਂ ਭੈਣਾਂ, ਸਾਰੇ ਇਕਜੁੱਟ ਹੋ ਕੇ ਚੱਲਾਂਗੇ ਤੇ ਸਾਰੇ ਇਲਾਕੇ ਨੂੰ ਇਕੱਠੇ ਕਰਨ ਦੀ ਕਵਾਇਦ ਜਿਹੜੀ ਸ਼ੁਰੂ ਕਰਾਂਗੇ। ਪੰਜ ਫਰਵਰੀ ਨੂੰ ਮੰਤਰੀਆਂ ਦੇ ਤੇ ਐਮਐਲਏ ਦੇ ਘਰਾਂ ਦੇ ਧਰਨੇ ਲੱਗਣ ਜਾ ਰਹੇ ਆ। ਕੇਂਦਰ ਸਰਕਾਰ ਦੇ ਪੈਰ 'ਚ ਪੈਰ ਪਾ ਕੇ ਪੰਜਾਬ ਦੀ ਸਰਕਾਰ ਕੰਮ ਕਰ ਰਹੀ ਆ। ਸ਼ੰਭੂ ਖਨੌਰੀ ਦਾ ਜਿਹੜਾ ਮੋਰਚਾ ਵਾ ਉਹ ਸ਼ਾਸਨ ਤੇ ਪੁੱਟਿਆ ਸੀ। ਸੋ ਸਾਰੇ ਸਵਾਲ ਰੱਖਣ ਵਾਸਤੇ ਉਹਨਾਂ ਦੇ ਘਰਾਂ ਤੇ ਚਾਰ ਘੰਟੇ ਵਾਸਤੇ ਬਾਰਾਂ ਤੋਂ ਚਾਰ ਵਜੇ ਤੱਕ ਪੰਜ ਨੂੰ ਜਾਣਾ ਵਾ। ਉਸ ਤੋਂ ਬਾਅਦ ਸ਼ਹੀਦ ਸ਼ੁਭਕਰਨ, ਦਿੱਲੀ ਦੇ ਸ਼ਹੀਦ ਖਨੌਰੀ ਦੇ ਤੇ ਸ਼ੰਭੂ ਦੇ ਸਾਰੇ ਸ਼ਹੀਦਾਂ ਨੂੰ ਯਾਦ ਕਰਦਿਆਂ ਹੋਇਆਂ ਇੱਕੀ ਫਰਵਰੀ ਨੂੰ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਹੁਤ ਵੱਡੇ ਇਕੱਠ ਮਾਵਾਂ ਭੈਣਾਂ ਦੇ, ਕਿਸਾਨਾਂ, ਮਜ਼ਦੂਰਾਂ ਦੇ, ਨੌਜਵਾਨਾਂ ਦੇ ਕਰਾਂਗੇ। ਕੇਐਮਐਮ ਵੱਲੋਂ ਇਹ ਇਕੱਠ ਜਿਹੜੇ ਆ ਉਹ ਹਰਿਆਣੇ 'ਚ ਵੀ ਦਿਸਣਗੇ, ਰਾਜਸਥਾਨ 'ਚ ਵੀ ਦਿਸਣਗੇ, ਕੇਰਲਾ, ਕਰਨਾਟਕ, ਸਾਰੇ ਦੇਸ਼ ਦੇ ਵਿੱਚ ਦਿਸਣਗੇ। ਆਉਣ ਵਾਲੇ ਸਮੇਂ ਦੇ ਵਿੱਚ ਦੱਬੇ ਕੁਚਲੇ ਭਾਈਚਾਰਿਆਂ ਦਾ ਇਕੱਠ ਕਰਕੇ ਕੇਂਦਰ ਸਰਕਾਰ ਤੋਂ ਸੌ ਕਰੋੜ ਤੋਂ ਉੱਪਰ ਭਾਰਤੀ ਲੋਕ ਜਿਹੜੇ ਮਿਹਨਤਕਸ਼ ਨੇ, ਉਹਨਾਂ ਨੂੰ ਬਚਾਉਣ ਵਾਸਤੇ ਇੱਕ ਪਲੇਟਫਾਰਮ ਮੱਲਿਆ ਜਾਊਗਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਾਰਪੋਰੇਟ ਦੀਆਂ ਧਾੜਾਂ ਨੂੰ ਤੇ ਜਿਹੜਾ ਵਿਸ਼ਵ ਵਪਾਰ ਸੰਸਥਾ ਦਾ ਹੁਕਮ ਆ, ਨਿਊ ਵਰਲਡ ਆਰਡਰ ਨੂੰ ਚੈਲੰਜ ਕਰਕੇ ਅਸੀਂ ਕਿਰਤੀ ਕਾਮੇ ਦਾ ਰਾਜ ਭਾਗ ਇੱਥੇ ਕਾਇਮ ਕਰ ਸਕੀਏ। ਸੋ ਅੱਜ ਦੇ ਇਸ ਇਕੱਠ ਦੇ ਵਿੱਚ ਨਵੀਂ ਬਣੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।